ਆਦਿ ਅਨੀਲੁ ਅਨਾਦਿ ਅਨਾਹਤਿ ਜੁਗੁ ਜੁਗੁ ਏਕੋ ਵੇਸੁ।
ਆਦ ਆਦ ਕੌਣ ਹੈ? ਆਦ ਹੁਕਮ ਹੈ। ਜੋ ਨਾਥ ਹੈ ਉਹ ਆਦ ਹੈ ਸ੍ਰਿਸ਼ਟੀ ਦਾ। ਉਹਨੇ ਪ੍ਰਗਟ ਹੋ ਕੇ, ਦੇਖੋ ਸ਼ਬਦ ਜੰਮਦਾ ਨਹੀਂ ਹੁੰਦਾ, ਪ੍ਰਗਟ ਹੁੰਦਾ। ਪ੍ਰਗਟ ਕੌਣ ਹੋਇਆ? ਜੋ ਗੁਪਤ ਸੀ। ਪ੍ਰਗਟ ਕੌਣ ਹੋਇਆ? ਜੋ ਗੁਪਤ ਸੀ। ਜਿਹੜੇ ਗੁਣ ਗੁਪਤ ਸੀ ਉਹ ਗੁਣੇ ਪ੍ਰਗਟ ਕੀਤੇ ਨੇ, ਹੋਰ ਕੁਝ ਨਹੀਂ ਪ੍ਰਗਟ ਹੋਇਆ। ਸੁੰਨ ਅਵਸਥਾ ਵਿੱਚ ਗੁਣ ਸਾਰੇ ਸੀ, ਗੁਪਤ ਸੀ। ਸਹਿਜ ਅਵਸਥਾ 'ਚ ਗੁਣ ਪ੍ਰਗਟ ਕਰ ਲਏ। ਔਰ ਗੁਣ ਪ੍ਰਗਟ ਹੋਏ ਨੇ, ਉਹੀ ਨਾਮ ਹੈ, ਉਹੀ ਹੁਕਮ। ਜਿਹੜੇ ਗੁਣ ਪ੍ਰਗਟ ਕੀਤੇ ਨੇ ਉਹੀ ਹੁਕਮ। ਗੁਣਾਂ ਦਾ ਹੀ ਗਾਇਨ ਹੈ। Hukam di vadiai ਹੈ, ਨਾਮ ਦੀ ਵਡਿਆਈ। ਦੇਖੋ ਨਾਮ ਦੀ ਵਡਿਆਈ ਹੈ, ਜੋਤ ਦੀ ਵਡਿਆਈ ਨਹੀਂ। ਜੋਤ ਦੀ ਵਡਿਆਈ ਨਹੀਂ, ਜਾਤ ਦੀ ਵਡਿਆਈ ਨਹੀਂ, ਨਾਮ ਦੀ ਵਡਿਆਈ। ਨਾ ਤਾਂ ਜੋਤ ਦੀ ਵਡਿਆਈ ਹੈ। ਜੋਤ ਬਿਨਾ ਰਚਨਾ ਨਹੀਂ ਰਚੀ ਗਈ। ਜੋਤ ਪਈ ਹੈ ਨਾ ਵਿੱਚ, ਘਟ ਘਟ ਜੋਤ ਸਮੋਏ। ਜਾਤੇ ਤ੍ਰਿਭੁਵਨ ਸਾਜਿਆ, ਜਾਤੇ ਤ੍ਰਿਭੁਵਨ ਸਾਜਿਆ ਵਿੱਚ ਜੋਤ ਪਾਈ ਹੈ ਤਾਂ ਹੀ ਤ੍ਰਿਭੁਵਨ ਸਾਜਿਆ। ਨਾ ਜੋਤ ਦੀ ਵਡਿਆਈ ਆ, ਨਾ ਜਾਤ ਦੀ ਵਡਿਆਈ। ਜੋਤ ਤਾਂ ਜੀਵ ਦੀ ਵੀ ਜੋਤ ਨੂੰ ਜੋਤ ਹੈ ਕਿ ਵਡਿਆਈ ਕਿਹਦੀ ਹੈ? ਵਡਿਆਈ ਨਾਮ ਦੀ ਹੈ। ਜੋਤ ਤੋਂ ਔਰ ਜਾਤ ਤੋਂ ਦੋਹਾਂ ਤੋਂ ਵੱਖਰੇ ਨੇ। ਜੋਤ ਨੂੰ ਔਰ ਜਾਤ ਨੂੰ ਜੋੜਨਾ ਸੰਜੋਗ ਕਰਨਾ, ਜੋਤ ਔਰ ਜਾਤ ਨੂੰ ਵਿਛੋੜ ਦੇਣਾ ਸੰਜੋਗ ਵਿਜੋਗ ਹੈ। ਜੜ ਔਰ ਚੇਤਨ ਨੂੰ ਇੱਕ ਕਰ ਦੇਣਾ, ਜੜ ਔਰ ਚੇਤਨ ਨੂੰ ਵੱਖਰਾ ਵੱਖਰਾ ਕਰ ਦੇਣਾ, ਇਹ ਸੰਜੋਗ ਵਿਜੋਗ ਹੈ। ਉਹਦੀ ਵਡਿਆਈ ਇਹ ਕਿਹਦੇ ਨਾਲ ਹੁੰਦਾ? ਹੁਕਮ ਨਾਲ। Hukam di vadiai ਹੋਈ ਨਾ, Hukam di vadiai ਹੋਈ।
ਆਦਿ ਅਨੀਲ,
ਆਦ ਹੁਕਮ ਆਦ ਹੈ, ਅਨੀਲ ਹੈ, ਗਿਣਤੀ ਮਿਣਤੀ ਤੋਂ ਪਰੇ ਹੈ। ਕਿੰਨਿਆਂ ਦਾ ਹੁਕਮ ਹੈ, ਕਿੰਨੇ ਗੁਣ ਨੇ ਇਹਦੇ, ਕਿੰਨੀ ਜਗ੍ਹਾ ਚੱਲਦਾ, ਇਹਦੀ ਕੋਈ ਗਿਣਤੀ ਮਿਣਤੀ ਨਹੀਂ। ਕਿੰਨੀ ਸ਼ਕਤੀ ਹੈ ਇਹਦੇ ਵਿੱਚ, ਕੋਈ ਗਿਣਤੀ ਨਹੀਂ। ਪਰ ਹੁਕਮ ਹੈ ਕਿੰਨੀ ਗਿਣਤੀ ਅੰਦਾਜ਼ ਸਭ ਕਾਸੇ ਤੋਂ ਪਰੇ, ਇਹ ਗਿਣਤੀ ਮਿਣਤੀ ਤੋਂ ਪਰੇ ਹੈ ਹੁਕਮ। ਹਰ ਕਿਸੇ ਦਾ ਹੁਕਮ ਲਿਮਟਿਡ ਹੁੰਦਾ ਹੈ। ਥੱਲੇ ਦੇ ਜੱਜ ਨੂੰ ਕਿਹੜਾ ਮੁਕੱਦਮਾ ਸੁਣਦੇ ਹੋ? ਕਹਿੰਦਾ ਜੀ ਵੱਡਾ ਮੁਕੱਦਮਾ ਮੈਂ ਤਾਂ ਸੁਣ ਹੀ ਨਹੀਂ ਸਕਦਾ, ਸੈਸ਼ਨ ਤੇ ਚਲੇ ਜਾਓ। ਉਹਦੀ ਵੀ ਲਿਮਿਟ ਹੈ।
ਇਸ ਕਰਕੇ ਇੱਥੇ ਕੋਈ ਲਿਮਟ ਨਹੀਂ ਹੈ, ਕੋਈ ਲਿਮਟ ਨਹੀਂ। ਪਾਵਰ ਕਿੰਨੀ ਹੈ, ਕੋਈ ਲਿਮਟ ਹੀ ਨਹੀਂ ਹੈ, ਕੋਈ ਗਿਣਤੀ ਮਿਣਤੀ ਨਹੀਂ।
ਅਨਾਦਿ।
ਅਨਾਦ ਹੈ ਜਿਹਦਾ ਆਦ ਨਹੀਂ ਹੁੰਦਾ, ਇਹਦਾ ਆਦਮ ਨਹੀਂ ਕੋਈ। ਹੁਕਮ ਹਾਕਮ ਤੋਂ ਵੱਖਰਾ ਨਹੀਂ ਹੈ, ਤਾਂ ਅਨਾਦੀ ਵੀ ਕਹਿੰਦੇ ਨੇ ਇਹਨੂੰ। ਪ੍ਰਗਟੇ ਹੋਇਆ ਨਾ। ਆਦ ਉਹ ਹੁੰਦਾ ਜਿਹੜਾ ਪੈਦਾ ਹੋਇਆ ਹੋਵੇ, ਪੈਦਾ ਨਹੀਂ ਹੋਇਆ, ਪ੍ਰਗਟ ਹੋਇਆ। ਲਹਿਰ ਬਣੀ ਹੈ ਪਾਣੀ ਦੀ, ਪਾਣੀ ਤੋਂ ਹੀ ਲਹਿਰ ਬਣੀ ਹੈ। ਪਾਣੀ ਠੀਕ ਹੋ ਪਹਿਲਾਂ, ਪਹਿਲਾਂ ਲਹਿਰ ਗੁੰਮਤੀ ਪ੍ਰਗਟ ਹੋ ਗਈ। ਗੁਣ ਸੀਗੇ ਵਿੱਚੇ ਪ੍ਰਗਟੇ ਹੋਏ। ਇਸ ਕਰਕੇ ਹੁਕਮ ਵੀ ਅਨਾਦ ਹੈ, ਜੋਤ ਵੀ ਅਨਾਦ ਹੈ। ਜਲ ਕੇਵਲ ਜਲ ਹੈ। ਲਹਿਰ ਜਿਹੜੀ ਹੈ ਪਾਣੀ ਦੇ ਉੱਤੇ ਜਿਹੜੀ ਹੈ, ਕੀ ਹੈ? ਜਲ ਕੇਵਲ ਜਲ ਕਰਕੇ, ਜੋ ਇਹਦੇ ਵਿੱਚ ਜਲ ਕਰਕੇ ਹੁਕਮ ਗੁਣਾ ਕਰਕੇ ਅਨਾਦ ਹੈ, ਹਮੇਸ਼ਾ ਹੀ ਰਹਿੰਦਾ। ਐ ਨਹੀਂ ਵੀ ਹੁਣੇ ਗੁਣ ਪੈਦਾ ਹੋਏ ਨੇ, ਪਹਿਲਾਂ ਹੈ ਨਹੀਂ ਸੀ। ਇਹ ਨਹੀਂ ਵੀ ਹੁਣੇ ਗੁਣ। ਦੇਖੋ, ਇੱਕ ਆਦਮੀ ਮਰ ਰਿਹਾ, ਉਹਨੂੰ ਆਪਾਂ ਨੇ ਪਾਣੀ ਪਿਲਾ ਦਿੱਤਾ, ਉਹ ਬਚ ਗਿਆ। ਪਾਣੀ ਕੋਲ ਆਲਰੇਡੀ ਸੀ, ਪਰ ਪਤਾ ਲੱਗਿਆ ਉਹਦਾ ਜਲ ਜਾਓ, ਬਚ ਗਿਆ ਬੰਦਾ। ਇੱਕ ਦਵਾਈ ਹੈ, ਠੀਕ ਹੈ, ਪਤਾ ਲੱਗ ਗਿਆ ਵੀ ਇਹ ਟੀਕੇ ਨਾਲ ਹੋ ਜਾਂਦਾ। ਕੁਝ ਗੁਣ ਪਹਿਲਾਂ ਹੀ ਹੈ, ਗੁਣ ਪਹਿਲਾਂ ਹੀ ਸੀ, ਇਹ ਸਾਰੇ ਵਰਤੇ ਨਹੀਂ ਸੀ ਜਾਂਦੇ। ਵਰਤੋਂ ਚ ਆਏ ਤੇ ਪਤਾ ਲੱਗ ਗਿਆ, ਵਰਤੋਂ ਚ ਆਇਆ ਹੁਕਮ ਦੇ, ਵਰਤੋਂ ਚ ਆ ਰਹੇ ਨੇ ਹੁਣ ਉਹ, ਪਹਿਲਾਂ ਵਰਤੋਂ ਚ ਨਹੀਂ ਸੀ ਆ ਰਹੇ। ਬਸ ਇੰਨਾ ਹੀ ਫਰਕ ਹੈ। ਗਿਆਨਵਾਨ ਆਦਮੀ ਇੱਕ ਬੈਠਾ ਹੈ, ਚੁੱਪ ਕੀਤਾ ਬੈਠਾ ਹੈ, ਉਹਦੇ ਕੋਲ ਗਿਆਨ ਹੈ, ਵਰਤੋਂ 'ਚ ਨਹੀਂ ਆ ਰਿਹਾ, ਕਿਸੇ ਨੂੰ ਪਤਾ ਨਹੀਂ ਲੱਗ ਰਿਹਾ। ਜਦੋਂ ਉੱਠ ਕੇ ਸਟੇਜ ਤੇ ਬੋਲਣ ਲੱਗ ਗਿਆ, ਉਹ ਗਿਆਨ ਪ੍ਰਗਟ ਹੋ ਗਿਆ। ਇੰਨੀ ਹੋਈ ਗੱਲ ਹੈ, ਹੋਰ ਕੁਛ ਨਹੀਂ ਹੈ। ਉਹ ਬੋਲਣ ਲੱਗਿਆ, ਸੱਚਖੰਡ ਦੀ ਆਵਾਜ਼ ਹੈ, ਹੋਰ ਕੁਛ ਨਹੀਂ ਹੈ। ਕਾਰਨ ਕਵਣ ਅਬੋਲ ਨਹੀਂ ਕਿਹਾ ਹੋਇਆ, ਕਾਰਨ ਕਵਣ ਅਬੋਲ। ਜਦੋਂ ਬੋਲਣ ਲੱਗੇ ਗੁਣ ਪ੍ਰਗਟ ਹੋ ਗਏ, ਜਿੰਨੇ ਚਿਰ ਬੋਲੇ ਨਹੀਂ ਗੁਣ ਪ੍ਰਗਟ ਨਹੀਂ ਸੀ। ਇਹ ਆਵਾਜ਼ ਹੈ ਉਹਨਾਂ ਦੀ ਸਾਰਿਆਂ ਦੀ, ਹੋਰ ਕੁਛ ਨਹੀਂ ਹੈਗਾ। ਆਵਾਜ਼ ਕੋਈ ਵੱਖਰੀ ਚੀਜ਼ ਹੁੰਦੀ ਹੈ, ਕੋਈ ਵੱਖਰੀ ਚੀਜ਼ ਹੈ, ਹੁਕਮ ਕੋਈ ਵੱਖਰੀ ਚੀਜ਼ ਨਹੀਂ। ਇਸ ਕਰਕੇ ਸੱਤ ਔਰ ਨਾਮ ਇੱਕ ਨੇ। ਸੱਤ ਜੋਤ ਹੈ, ਨਾਮ ਹੁਕਮ ਹੈ।
ਕਰਤਾ ਔਰ ਪੁਰਖ ਇਕੱਠੇ ਨੇ, ਇਹ ਇੱਕੋ ਹੀ ਨੇ, ਦੋ ਨਹੀਂ ਹੋ ਸਕਦੇ। ਲਹਿਰ ਔਰ ਪਾਣੀ ਨੂੰ ਤੁਸੀਂ ਅੱਡ ਨਹੀਂ ਕਰ ਸਕਦੇ ਇੱਕ ਦੂਏ ਤੋਂ। ਲਹਿਰ ਔਰ ਪਾਣੀ ਦੀ ਮਿਸਾਲ ਤਾਂ ਹੀ ਦਿੱਤੀ ਹੈ। ਤੁਸੀਂ ਲਹਿਰ ਨੂੰ ਪਾਣੀ ਤੇ ਅੱਡ ਕਰਕੇ ਦਿਖਾਓ, ਪਾਣੀ ਤਾਂ ਲਹਿਰ ਦੇ ਵਿੱਚ ਹੈ, ਲਹਿਰ ਬਣੀ ਉਹ ਪਾਣੀ ਤੋਂ ਹੋਈ ਹੈ।
ਅਨਾਹਤ।
ਅਨਾਹਤ, ਅਨਾਹਤ ਕਹਿੰਦੇ ਨੇ ਜਿਹਨੂੰ ਮੋੜਿਆ ਨਹੀਂ ਜਾ ਸਕਦਾ, ਜਿਹਦਾ ਸਾਡੇ ਕੋਲ ਕੋਈ ਇਲਾਜ ਨਹੀਂ। ਦੇਖੋ ਤਾਂ ਤੀਰ ਆਉਂਦੇ ਨੇ, ਤੁਸੀਂ ਦੇਖੇ ਹੋਣੇ ਨੇ ਇਹਨਾਂ ਦੀਆਂ ਲੜਾਈਆਂ ਮਹਾਭਾਰਤ ਦੇ ਵਿੱਚ ਚੱਲਦੇ ਆਉਂਦੇ ਨੇ ਨਾ, ਦੂਏ ਪਾਸੋਂ ਤੀਰ ਆਉਂਦੇ, ਦੋਵੇਂ ਕੱਟ ਜਾਂਦੇ ਨੇ। ਐਵੇਂ ਹੁਕਮ ਦੇ ਤੀਰ ਦਾ ਕੋਈ ਇਲਾਜ ਨਹੀਂ ਕਿਸੇ ਨੂੰ, ਇਹਨੂੰ ਨਹੀਂ ਮੋੜ ਸਕਦਾ ਕੋਈ। ਇਹਦਾ ਜੋ ਚੱਲ ਗਿਆ ਪਾਰ ਜਾਊਗਾ। ਇਹ ਨਾ ਉਹ ਦੇਖੋ ਦੋਵੇਂ ਜਲ ਜਾਂਦੇ ਨੇ ਨਾ, ਦੋਵੇਂ ਵਾਰ ਖਤਮ ਹੋ ਜਾਂਦੇ ਨੇ। ਐਸੀ ਕੋਈ ਪਾਵਰ ਨਹੀਂ ਜਿਹੜੇ ਹੁਕਮ ਨੂੰ ਰਸਤੇ 'ਚ ਖਤਮ ਕਰ ਦੇਵੇ ਜਾਂ ਮੋੜ ਦੇਵੇ ਜਾਂ ਇਹਨੂੰ ਆਹਤ ਵੀ ਕਰ ਦੇਵੇ। ਨਾ ਘਾਓ ਕਟਾਰਾ ਕਰ ਸਕੇ, ਕੋਈ ਐਸਾ ਕਟਾਰਾ ਨਹੀਂ ਹੈ ਜਿਹੜਾ ਗਿਆਨ ਖੜਗ ਦੇ ਆ ਕੇ ਬਰਾਬਰ ਵੱਜ ਜਵੇ ਉਹਨੂੰ। ਦੇਖੋ ਤਲਵਾਰਾਂ ਤੇ ਤਲਵਾਰਾਂ ਨਹੀਂ ਭਿੜਦੀਆਂ। ਚਰਚਾ ਗਿਆਨ ਚਰਚਾ ਹੁੰਦੀ ਹੈ, ਵਿਵੇਕ ਬੁੱਧੀ ਨਾਲ ਦੂਈਆਂ ਬੁੱਧੀਆਂ ਆ ਕੇ ਲੜਦੀਆਂ ਨੇ, ਪਰ ਕੋਈ ਸਭ ਕੱਟੀਆਂ ਜਾਂਦੀਆਂ ਨੇ, ਇਹਨੂੰ ਕੁਛ ਨਹੀਂ ਹੁੰਦਾ, ਇਹਦੀ ਧਾਰ ਤੇ ਵੀ ਨਹੀਂ ਅਸਰ ਪੈਂਦਾ। ਕੋਈ ਚੀਜ਼ ਮੂਹਰੇ ਆਉਂਦੀ ਹੋਈ ਨਹੀਂ, ਸਭ ਨੂੰ ਚੀਰਦੀ ਹੋਈ ਚਲੀ ਜਾਂਦੀ, ਕੋਈ ਅਸਰ ਹੀ ਨਹੀਂ ਹੁੰਦਾ ਇਹਦੇ ਤੋਂ।
ਜੁਗ ਜੁਗ ਏਕੋ ਵੇਸ।
ਜੁਗ ਜੁਗ ਏਕੋ ਵੇਸ। ਜੁਗ ਜੁਗ ਲਫ਼ਜ਼ ਓਨਾ ਚਿਰ ਆਊਗਾ ਜਿੰਨਾ ਚਿਰ ਮਾਇਆ, ਜਿੰਨਾ ਚਿਰ ਰਚਨਾ ਓਨਾ ਚਿਰ ਜੁਗ ਜੁਗ ਹੈ। ਰਚਨਾ ਦੇ ਬਾਅਦ ਤਾਂ ਜੁਗ ਹੁੰਦਾ ਹੀ ਨਹੀਂ, ਰਚਨਾ ਦੇ ਬਾਅਦ ਜੁਗ ਨਹੀਂ ਹੁੰਦਾ। ਜਿੰਨਾ ਚਿਰ ਸੰਸਾਰ ਹੈ ਓਨਾ ਚਿਰ ਇੱਕੋ ਵੇਸ ਰਹਿਣਾ, ਇੱਕੋ ਹੀ ਸ਼ਕਲ ਆਕਾਰ ਰਹਿਣਾ, ਹੁਕਮ ਦਾ ਹੁਕਮ ਬਦਲਦਾ ਨਹੀਂ ਹੁੰਦਾ। ਇੱਕੋ ਹੀ ਰੂਪ ਰਹਿਣਾ, ਇੱਕੋ ਹੀ ਰੰਗ, ਇੱਕੋ ਹੀ ਰੂਪ, ਇਹੀ ਬੇਸ ਰਹਿਣਾ ਇਹਦਾ ਹੁਕਮ ਦਾ। ਇਹ ਨਹੀਂ ਹੈਗਾ ਵੀ ਬਦਲ ਜੂਗਾ ਇਹਦਾ ਬੇਸ, ਬਦਲਣ ਵਾਲਾ ਕੋਈ ਨਹੀਂ ਇਹਦਾ ਬੇਸ। ਲਹਿਰ ਇਹੋ ਜਿਹੀ ਰਹਿਣੀ ਹੈ, 100 ਸਾਲ ਬਾਅਦ ਲਹਿਰ ਉੱਠੂਗੀ ਫਿਰ ਵੀ ਸਮੁੰਦਰ ਦੀ ਉਹੋ ਜਿਹੀ ਰਹਿਣੀ ਹੈ। 1000 ਸਾਲ ਬਾਅਦ ਉੱਠੂ ਉਹੀ ਲਹਿਰ ਰਹਿਣੀ ਹੈ। ਪਹਿਲਾਂ 1000 ਸਾਲ ਵੀ ਉਹੋ ਜਿਹੀ ਲਹਿਰ ਸੀ, ਇਹੋ ਜਿਹੀ ਰਹਿਣੀ ਹੈ, ਇਹੋ ਜਿਹਾ ਬੇਸ ਰਹਿੰਦਾ, ਇਹਦਾ ਬੇਸ ਵੀ ਨਹੀਂ ਬਦਲਦਾ।
ਯੁੱਗਾਂ ਦਾ ਸਮੇਂ ਦਾ ਇਹਦੇ ਤੇ ਕੋਈ ਅਸਰ ਨਹੀਂ। ਕਹਿਣ ਦਾ ਮਤਲਬ ਇਹ ਹੈ, ਹੁਕਮ ਪੁਰਾਣਾ ਨਹੀਂ ਹੁੰਦਾ, ਹੁਕਮ ਸਾਰੇ ਬਦਲਦੇ ਨੇ, ਸੰਸਾਰ ਦੇ ਬਦਲਦੇ ਨੇ, ਸਾਰੇ ਕਾਨੂੰਨ ਬਦਲਦੇ ਨੇ, ਸਾਰੇ ਹੁਕਮ ਬਦਲਦੇ ਨੇ, ਇਹ ਨਹੀਂ ਬਦਲਦਾ। ਸੰਸਾਰ ਬਦਲਦਾ, ਹੁਕਮ ਬਦਲਦੇ ਨੇ, ਸੰਸਾਰ ਦੀ ਮਰਿਆਦਾ ਬਦਲਦੀ ਹੈ, ਸੁਸਾਇਟੀਆਂ ਬਦਲਦੀਆਂ ਨੇ, ਸੁਸਾਇਟੀਆਂ ਦੀ ਸੋਚ ਬਦਲਦੀ ਹੈ, ਸਭ ਕੁਝ ਮਾਇਆ 'ਚ ਬਦਲਦਾ, ਇਹ ਨਹੀਂ ਬਦਲਦਾ। ਇੱਥੇ ਕੋਈ ਬਦਲਾਅ ਨਹੀਂ। ਕਿਉਂ ਨਹੀਂ ਆਉਂਦਾ? ਸੰਸਾਰ ਦੀਆਂ ਸੁਸਾਇਟੀਆਂ ਬਣਾਉਂਦੇ ਨੇ ਅਧੂਰੀ ਬੁੱਧ ਵਾਲੇ ਲੋਕ। ਸੰਸਾਰ ਦੀ ਬੁੱਧ ਤਾਂ ਡਿਵੈਲਪ ਹੋ ਕੇ ਪੂਰਨ ਬੁੱਧ ਵੱਲ ਨੂੰ ਜਾ ਰਹੀ ਹੈ ਨਾ। ਇਹ ਪੂਰਨ ਬੁੱਧ ਦਾ ਇੱਥੇ ਬਦਲਣ ਦਾ ਮਤਲਬ ਇਹ ਇੱਥੇ ਬਦਲ ਕੇ ਜਾਊਗਾ ਕਿੱਥੇ? ਇੱਥੇ ਬਦਲਦੀ ਹੈ ਜੇ ਤਾਂ ਇੱਥੇ ਆਉਂਦੀ ਹੈ, ਬਦਲ ਕੇ ਘਾਟਾ ਪੈਂਦਾ। ਜਦ ਉਹ ਬਦਲਦੀ ਹੈ ਖੋਟੀ ਬਣ ਜਾਂਦੀ ਹੈ। ਜੇ ਖਰੀ ਬੁੱਧ ਬਦਲੂ ਤਾਂ ਖੋਟੀ ਹੋ ਕੇ ਬਦਲੂ। ਖਰਾ ਜੇ ਚੀਜ਼ ਬਦਲੂ, ਬਦਲੂ ਕੀ ਬਦਲੂ? ਖੋਟਾ ਹੋ ਜੂ, ਹੋਰ ਕੀ ਹੋਊਗਾ? ਉਹਨੂੰ ਬਦਲ ਕੇ ਅਸੀਂ ਖੋਟਾ ਹੀ ਕਰ ਸਕਦੇ ਹਾਂ, ਖਰੇ ਨੂੰ ਹੋਰ ਕੀ ਕਰੋਗੇ ਤੁਸੀਂ? ਖਰਾ ਤਾਂ ਹੈ ਉਹ, ਜੇ ਉਹਨੂੰ ਬਦਲਣਾ ਤਾਂ ਖੋਟਾ ਹੋ ਜੂਗਾ ਅਸਲ। ਇਹ ਜਿਹਨਾਂ 'ਚ ਖੋਟ ਆ ਉਹ ਬਦਲ ਕੇ ਇੱਥੇ ਆਏ ਹੋਏ ਨੇ ਸੰਸਾਰ 'ਚ। ਇਹ ਖੋਟ ਹੀ ਕੱਢੀ ਹੋਈ ਹੈ ਬਾਹਰ। ਸੰਸਾਰ 'ਚ ਕੀ ਹੈ ਖੋਟ?
ਮੋਟੇ ਸੱਚੇ ਬੜਾ
ਇਸ ਕਰਕੇ ਖੋਟ ਸਾਰਿਆਂ 'ਚ ਹੀ ਹੈ।
ਜਿਹੜੇ ਸਾਰੇ
ਜਿਹਦੇ ਜ਼ਿਆਦਾ ਖੋਟ ਹੈ, ਜਿਹਦੇ ਜ਼ਿਆਦਾ ਖੋਟ ਹੈ ਨਾ ਖਤਰਨਾਕ, ਉਹਦੀ ਖੋਟ ਜਿਹੜੇ ਮੋਟੇ ਦਿਮਾਗ ਵਾਲੇ ਨੂੰ ਨਹੀਂ ਪਛਾਣ ਸਕਦੇ, ਉਹ ਸੰਤ ਹੁੰਦੇ ਨੇ, ਉਹਨਾਂ ਦੀ ਖੋਟ ਪਛਾਣ ਨਹੀਂ ਹੁੰਦੀ। ਜਿਹੜੀ ਖੋਟ ਪਛਾਣਨਾ ਹੋਵੇ ਮਾਸਟਰੀ ਹੈ। ਕਿਸੇ ਨੇ ਨੋਟ ਬਣਾਇਆ ਜਾਲੀ, ਪਛਾਣ ਨਹੀਂ ਸਕਦੇ, ਹੈ ਤਾਂ ਜਾਲੀ ਪਰ ਪਛਾਣ ਨਹੀਂ ਸਕਦੇ। ਇੱਕ ਨੇ ਬਣਾ ਲਿਆ ਵਿਚਾਰੇ ਦਾ, ਉਹਦਾ ਪਹਿਲਾਂ ਹੀ ਪਛਾਣ ਹੈ ਵੀ ਤੇਰਾ ਤਾਂ ਉਹ ਮਿਲਦਾ ਹੀ ਨਹੀਂ ਕੁਛ ਵੀ ਉਹਦਾ। ਜਿਵੇਂ ਕੋਈ ਕਿਸੇ ਦਾ ਬੰਦੇ ਦੀ ਆਪਾਂ ਸਕੈਚ ਬਣਾਉਣ ਲੱਗ ਜਾਈਏ, ਬੱਚਿਆਂ ਨੂੰ ਕਹਿ ਦਈਏ ਵੀ ਇਹਦੀ ਭਾਈ ਉਹ ਫੋਟੋ ਬਣਾਓ, ਸਾਰਿਆਂ ਦੇ ਉਹੀ ਥੋੜੀ ਬਣ ਜੂ। ਜਿਹੜਾ ਹੂ ਬਹੂ ਉਹੇ ਜੀ ਬਣਾ ਦੂ, ਨੇੜੇ ਬਣਾ ਦੂ ਬਹੁਤ, ਕਹਿੰਦੇ ਵੀ ਹਾਂ ਆਹ ਨੇੜੇ, ਉਹ ਸੰਤ ਇੰਨੇ ਮਾਸਟਰ, ਕਿਉਂਕਿ ਇਹ ਸੰਤ ਐਵੇਂ ਨਹੀਂ ਬਣਦੇ, ਐਵੇਂ ਨਹੀਂ ਬਣਦੇ ਸੰਤ। ਤਿੰਨਾ ਪੜਿਆ ਨਾ ਇਹਨਾਂ ਬਾਜਾਂ ਤੇ ਸਕਰਾਂ ਦਾਰਾਂ, ਇਹਨਾਂ ਪੜਿਆ ਨਾ, ਇਹਨਾਂ ਪਹਿਲਾਂ ਗਿਆਨ ਪੜਿਆ, ਉਹਦਾ ਮਿਸਯੂਜ਼ ਕਰਦੇ ਨੇ। ਇਹਨਾਂ ਨੇ ਜਾਲੀ ਬਣਾਉਣਾ ਸਿੱਖ, ਅਸਲੀ ਬਣਾਉਂਦੇ ਬਣਾਉਂਦੇ ਨਾ ਨਕਲੀ ਬਣਾਉਣ ਲੱਗੇ ਨੋਟ। ਅਸਲੀ ਵੱਲ ਨੂੰ ਚੱਲੇ ਸੀ, ਨਕਲੀ ਬਣਾ ਕੇ ਹੀ ਕਹਿ ਦਿੱਤਾ ਵੀ ਚਲੋ ਹੁਣ ਅਸੀਂ ਆਹੀ ਸਾਡੇ ਵਾਲਾ ਹੀ ਅਸਲੀ ਹੈ। ਹੁਣ ਦੂਜਿਆਂ ਦੇ ਪਛਾਣ ਨਹੀਂ ਹੁੰਦਾ। ਐ ਨਹੀਂ ਕਿਹਾ ਭਾਈ ਸਾਡੇ ਵਾਲਾ ਜੋ ਮਿਲਦਾ ਨਹੀਂ ਹੈ। ਕਬੀਰ ਨੇ ਕਿਹਾ ਵੀ ਅਜੋ ਮਿਲਦਾ ਨਹੀਂ ਹੈ, ਠੀਕ ਨਹੀਂ ਅਸਲੀ। ਗੁਰੂ ਅਮਰਦਾਸ ਨੇ ਕਿਹਾ ਨਹੀਂ ਮਿਲਦਾ, ਅਸਲੀ ਨਹੀਂ ਹੈ। ਜੋ ਮੇਰੇ ਅੰਦਰ ਨਕਸ਼ਾ ਹੈ ਅਸਲੀ ਨਹੀਂ ਹੈ। ਇਹਨਾਂ ਨੇ ਨਕਲੀ ਨਕਸ਼ੇ ਨੂੰ ਅਸਲੀ ਸਾਬਤ ਕਰ ਰਹੇ। ਸਾਰੀਆਂ ਮੱਤਾਂ ਨਕਲੀ ਨਕਸ਼ੇ ਨੂੰ ਅਸਲੀ ਸਾਬਤ, ਨਕਲੀ ਮੱਤ ਨੂੰ ਅਸਲੀ ਸਾਬਤ ਕਰ ਰਹੀਆਂ। ਇਸੇ ਵਿੱਚ ਲੱਗੀਆਂ ਹੋਈਆਂ ਨੇ, ਹੋਰ ਕੀ ਕਰਨ ਲੱਗੀ, ਹੋਰ ਕੀ ਕਰਨ ਲੱਗੇ ਹਨ? ਇਸੇ ਤੇ ਜ਼ੋਰ ਦੇ ਰਹੇ। ਈਸਾਈ ਖੁਦ ਮੰਨਦੇ ਨੇ ਜਿਹੜੀ ਬਾਈਬਲ ਹੈ ਹੁਣ ਉਹਦੇ ਚ ਦਮ ਨਹੀਂ ਰਿਹਾ। ਲੇਕਿਨ ਉਹ ਫਿਰ ਜਿਹੜੇ ਹੁਣ ਜਿਨ੍ਹਾਂ ਦਾ ਸਿੱਕਾ ਚੱਲਦਾ ਹੈ, ਜਿਨ੍ਹਾਂ ਨੂੰ ਉਹਦੇ ਪਾਵਰਾਂ ਮਿਲੀਆਂ ਹੋਈਆਂ ਨੇ, ਉਹ ਫੇਰ ਕਹਿੰਦੇ ਨਹੀਂ ਦੱਬੀ ਤੁਰੇ ਜਾਓ, ਸੁਣਦੇ ਹੀ ਨਹੀਂ ਉਹਨਾਂ ਦੀ। ਨਹੀਂ ਤਾਂ ਉਹਨਾਂ ਦਾ ਉਹਨਾਂ ਨੂੰ ਕਿਹਨੇ ਪੁੱਛਣਾ? ਜਿਹੜੇ ਉਹ ਝੂਠ ਤੋਂ ਲਾਭ ਲੈਂਦੇ ਨੇ ਉਹ ਨਹੀਂ ਛੱਡਦੇ ਹੁੰਦੇ ਖਹਿੜਾ।